ਪਿਆਰੇ ਦੋਸਤੋ, ਕਦੀ ਸੋਨੇ ਦੀ 'ਚਿੜੀ ਅਖਵਾਉਣ ਵਾਲੇ ਸਾਡੇ ਹਰਮਨ ਪਿਆਰੇ ਪੰਜਾਬ ਦੀ ਜੇਹੜੀ ਆਰਥਿਕ ਹਾਲਤ ਆ, ਆਰਥਿਕ ਤੌਰ ਤੇ ਬੁਰੀ ਤਰ੍ਹਾਂ ਰੋ ਰਹੇ, ਕੁਰਲਾ ਰਹੇ ਤੇ ਵਿਲਕ ਰਹੇ ਪੰਜਾਬ ਦਾ ਸਰਵਾਈਵ ਹੋਣਾ ਜਾਂ ਪੰਜਾਬ ਨੂੰ ਵਾਧੇ ਵਾਲੇ ਪਾਸੇ ਖੜਨਾ, ਉੱਨਤੀ ਕਰਨੀ, ਤਰੱਕੀ ਕਰਨੀ, ਇੰਜ ਲੱਗ ਰਿਹਾ ਕਿ ਭਵਿੱਖ ਵਿੱਚ ਆਉਣ ਵਾਲੀਆਂ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਕੋਈ ਵੀ ਹੋਵੇ, ਉਹਨਾਂ ਦੀ ਵੱਸ ਦੀ ਗੱਲ ਨਹੀਂ ਰਹੀ ਜਾਪਦੀ। ਕਿਉਂਕਿ ਬੀਤੇ ਜਿਹੜੇ 40 ਸਾਲ ਦਾ ਸਮਾਂ ਵੇਖੀਏ, ਬਹੁਤਾ ਪਿੱਛੇ ਨਾ ਜਾਈਏ, 40 ਸਾਲ ਦੇ ਸਮੇਂ ਦੌਰਾਨ ਪੰਜਾਬ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਸਾਰੀਆਂ ਸਰਕਾਰਾਂ ਨੇ ਲਗਭਗ ਵਰਤਮਾਨ ਸਰਕਾਰ ਦੀ ਤਰ੍ਹਾਂ ਤਰਜ਼ ਤੇ ਫਰੇਮ 'ਚ ਕੰਮ ਕਰਕੇ ਤੇ ਪੰਜਾਬ ਦੇ ਵੱਖ-ਵੱਖ ਵਿਭਾਗਾਂ ਨੂੰ ਕੇਵਲ ਤੇ ਕੇਵਲ ਸਿਆਸੀ ਲਾਹੇ ਲਈ, ਆਪਣੀਆਂ ਵੋਟਾਂ ਲਈ ਵਰਤ ਕੇ ਤੇ ਵਿਭਾਗਾਂ ਦਾ ਦਿਵਾਲਾ ਕੱਢ ਕੇ ਰੱਖ ਦਿੱਤਾ ਵਾ। ਵਿਸ਼ੇਸ਼ ਕਰਕੇ ਅਸੀਂ ਵੇਖੀਏ, ਪੰਜਾਬ ਦਾ ਜਿਹੜਾ ਬਿਜਲੀ ਵਿਭਾਗ ਆ ਜਾਂ ਪੰਜਾਬ ਦੀ ਜਿਹੜੀਆਂ ਕਾਰਪੋਰੇਸ਼ਨਜ਼ ਨੇ, ਮਿਊਂਸਪੈਲਟੀਜ਼ ਨੇ ਜਾਂ ਵਾਟਰ ਸਪਲਾਈ ਮਹਿਕਮਾ ਵਾ, ਇਹ ਕਿਹੜੇ ਕਰਵ ਤੇ ਖੜ੍ਹਾ ਹੋ ਗਿਆ ਆਣ ਕੇ, ਇਹ ਕਿਹੜੇ ਕੰਢੇ ਤੇ ਖੜ੍ਹੇ ਕਰ ਦਿੱਤੇ ਨੇ ਮਹਿਕਮੇ ਸਰਕਾਰਾਂ ਨੇ, ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੀ ਹੋ। ਬਾਕੀ ਵਿਭਾਗ ਵੇਖ ਲਓ, ਹੈਲਥ ਮਹਿਕਮਾ ਵੇਖ ਲਓ, ਐਜੂਕੇਸ਼ਨ, ਮੰਡੀਕਰਨ ਬੋਰਡ, ਬਾਗਬਾਨੀ ਵਿਭਾਗ ਵੇਖ ਲਓ, ਰੋਡਵੇਜ਼ ਵੇਖ ਲਓ, ਇਰੀਗੇਸ਼ਨ ਵੇਖ ਲਓ, ਪੁਲਿਸ ਵਿਭਾਗ ਵੇਖ ਲਓ, ਮਾਲ ਵਿਭਾਗ ਵੇਖ ਲਓ, ਜਿੰਨੇ ਵੀ ਵਿਭਾਗ ਨੇ ਪੰਜਾਬ ਵਿੱਚ, ਕੋਈ ਵਿਭਾਗ ਥਾਂ ਸਿਰ ਹੈ? ਸਾਰੇ ਘਾਟੇ ਵਾਲੇ ਪਾਸੇ ਜਾ ਰਹੇ ਨੇ। ਕਿਸੇ ਵਿਭਾਗ 'ਚ ਭਰਤੀ ਸਿੱਧੀ ਹੈ ਹੀ ਨਹੀਂ, ਮੁਲਾਜ਼ਮ ਹੈ ਹੀ ਨਹੀਂ ਮਹਿਕਮੇ 'ਚ। ਸਭ ਸਾਰੇ ਪਾਸੇ ਰੋਣ ਕੁਰਲਾਉਣ ਪਈ ਪਈ ਆ, ਬੜਾ ਅਸਥਿਰਤਾ ਵਾਲਾ ਮਾਹੌਲ ਬਣਿਆ ਪਿਆ। ਕਿਸੇ ਵੀ ਸਰਕਾਰ ਦਾ ਕੋਈ ਧਿਆਨ ਹੀ ਨਹੀਂ ਗਾ। ਆਪੋ 'ਚ ਹੀ ਲੜਾਈਆਂ ਲੜੀ ਜਾਂਦੇ ਨੇ। ਪੰਜਾਬ ਦੇ ਅਵਾਮ ਦਾ, ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਭਵਿੱਖ ਦਾ ਜਾਂ ਬੇਰੁਜ਼ਗਾਰੀ ਖਤਮ ਕਰਨ ਵਾਸਤੇ, ਨੌਜਵਾਨਾਂ ਦਾ ਰੁਜ਼ਗਾਰ ਦੇਣ ਵਾਲੇ ਪਾਸੇ, ਗਰੀਬਾਂ ਨੂੰ ਤਾਂਹ ਚੁੱਕਣ ਵਾਲੇ ਪਾਸੇ, ਇੰਡਸਟਰੀ ਨੂੰ ਪ੍ਰਫੁੱਲਤ ਕਰਨ ਵਾਲੇ ਪਾਸੇ ਕਿਸੇ ਸਰਕਾਰ ਦਾ ਕੋਈ ਧਿਆਨ ਨਹੀਂ। ਤੁਸੀਂ ਵਰਤਮਾਨ ਵੇਖ ਲਓ, ਕੀ ਹਾਲਾਤ ਬਣੇ ਪਏ ਨੇ ਪੰਜਾਬ 'ਚ। ਕਿੱਧਰ ਗਏ ਪੰਜਾਬ ਦੇ ਛੱਪੜ, ਕਿੱਧਰ ਗਈਆਂ ਨਹਿਰਾਂ, ਕਿੱਧਰ ਗਈਆਂ ਨਿੱਕੀਆਂ ਨਿੱਕੀਆਂ ਨਦੀਆਂ, ਕਿੱਧਰ ਗਏ ਨਾਲੇ, ਕਿੱਧਰ ਗਈਆਂ ਡਰੇਨਾਂ, ਕਿੱਧਰ ਗਈਆਂ ਸ਼ਾਮਲਾਟਾਂ? ਸਭ ਟੋਟਲ ਪੂਰਨ ਤੌਰ ਤੇ ਸਿਆਸੀ ਭੇਟਾ ਚੜ੍ਹ ਗਏ ਨੇ। ਹੁਣ ਤੇ ਪੰਜਾਬ ਦਾ, ਪਿਆਰੇ ਵੀਰੋ, ਰੱਬ ਹੀ ਰਾਖਾ ਵਾ। Thank you.